ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਤਲਵਿੰਦਰ ਫਰੋਮ ਗੁਰਦੇਵ ਹਸਪੀਟਲ, ਡੈਂਟਲ ਸਰਜਨ। ਸਾਡੇ ਪੇਸ਼ੈਂਟ ਹਰਸਿਮਰਨ ਸਿੰਘ ਸਾਡੇ ਕੋਲ ਆਏ ਸੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ। ਇਹਨਾਂ ਦੇ ਦੋ ਮਿਸਿੰਗ ਦੰਦ ਸੀ, ਬਾਈ ਬਰਥ ਹੀ ਨਹੀਂ ਆਏ ਹੋਏ ਸੀਗੇ। ਪਹਿਲਾਂ ਇਹਨਾਂ ਨੇ ਆਰਥੋ ਟ੍ਰੀਟਮੈਂਟ ਵੀ ਕਰਵਾਇਆ ਸਪੇਸ ਕਵਰ ਕਰਨ ਵਾਸਤੇ, ਬਟ ਪ੍ਰੋਪਰ ਸਪੇਸ we cover ਨਹੀਂ ਹੋਈ ਔਰ ਆਰਥੋ ਵੀ ਪ੍ਰੋਪਰ ਟ੍ਰੀਟਮੈਂਟ ਨਹੀਂ ਹੋਇਆ ਇਹਨਾਂ ਦਾ। ਫਿਰ ਇਹ ਸਾਡੇ ਕੋਲ ਆਏ ਕਿ ਮੈਮ, ਇਹਦਾ ਅਸੀਂ ਕੀ ਕਰ ਸਕਦੇ ਹਾਂ? ਫਿਰ ਮੈਂ ਇਹਨਾਂ ਨੂੰ ਸਲਾਹ ਦਿੱਤੀ ਨਿਊ ਟੈਕਨੀਕ ਜੋ ਅਸੀਂ ਡੈਂਟਲ ਇੰਪਲਾਂਟਸ ਕਰ ਰਹੇ ਹਾਂ। ਇੰਪਲਾਂਟ ਕਰਾ ਕੇ ਹੁਣ ਮੈਂ ਇਹਨਾਂ ਨੂੰ ਪ੍ਰੋਸਥੈਟਿਕ ਪਾਰਟ ਜੋ ਕੈਪਿੰਗ ਹੈ, ਉਹ ਹੁਣ ਦਿੱਤੇ ਆ। ਪੇਸ਼ੈਂਟ ਨੂੰ ਬਹੁਤ ਵਧੀਆ ਰਿਹਾ, ਸਾਰਾ ਟ੍ਰੀਟਮੈਂਟ ਅੱਛਾ ਲੱਗਾ। ਬਾਕੀ ਤੁਸੀਂ ਹੁਣ ਪੇਸ਼ੈਂਟ ਦਾ ਐਕਸਪੀਰੀਅੰਸ ਖੁਦ ਜਾਣੋ ਕਿ ਪੇਸ਼ੈਂਟ ਨੂੰ ਕਿੱਦਾਂ ਦਾ ਐਕਸਪੀਰੀਅੰਸ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਸਿਮਰਨ ਸਿੰਘ, ਪਿੰਡ ਢੰਡੇਸਰ। ਹਾਂਜੀ, ਮੈਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਮੈਮ ਕੋਲ ਆਇਆ ਸੀ। ਮਤਲਬ ਮੇਰੇ ਦੋ ਦੰਦ ਪਹਿਲਾਂ ਤੋਂ ਹੀ, ਬਚਪਨ ਤੋਂ ਹੀ ਮਿਸਿੰਗ ਸੀ। ਸੋ ਮੈਮ ਨੇ ਸਾਨੂੰ ਸਲਾਹ ਦਿੱਤੀ ਡੈਂਟਲ ਇੰਪਲਾਂਟਸ ਬਾਰੇ। ਸੋ ਇਹਨਾਂ ਨੇ ਸਾਨੂੰ ਟਰਸਟ ਦਵਾਇਆ ਵੀ ਤੁਸੀਂ ਇੱਥੋਂ ਕੰਮ ਕਰਵਾਓ, ਮਤਲਬ ਸਹੀ ਰਹੂਗਾ ਸਾਰਾ। ਅਤੇ ਅੱਜ ਮੇਰੀ ਕੈਪਿੰਗ ਹੋਈ ਅਤੇ ਮੈਨੂੰ ਬਹੁਤ ਸਹੀ ਲੱਗ ਰਿਹਾ ਏ। ਮਤਲਬ ਕੈਪਿੰਗ ਦੀ ਕੁਆਲਿਟੀ ਅਤੇ ਸਟਾਫ ਵੀ ਬਹੁਤ ਵਧੀਆ, ਇਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਢੰਗ ਨਾਲ ਕੋਆਪਰੇਟ ਕੀਤਾ। ਸੋ ਮੈਂ ਇਸ ਟਰੀਟਮੈਂਟ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਅਤੇ ਜੇ ਕਿਸੇ ਨੂੰ ਵੀ ਆਪਣੇ ਇੰਪਲਾਂਟ ਕਰਾਉਣੇ ਹੋਣ, ਸੋ ਜ਼ਰੂਰ ਵਿਜ਼ਿਟ ਕਰਨ ਗੁਰਦੇਵ ਹਸਪੀਟਲ ਅਤੇ ਸਪੈਸ਼ਲੀ ਮੈਮ ਤਲਵਿੰਦਰ ਕੌਰ ਨੂੰ, ਅਤੇ ਇਹਨਾਂ ਦੇ ਟਰੀਟਮੈਂਟ ਨਾਲ ਮੈਂ ਬਹੁਤ ਖੁਸ਼ ਹਾਂ। Thank you ma'am.